Aman Arora, ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਜਲਦ ਹੀ ਨੱਬੇ ਹਜ਼ਾਰ ਸੋਲਰ ਪਲਾਂਟ ਲੈ ਕੇ ਆਵੇਗੀ ਤੇ ਜਿਹਦੇ ਉੱਤੇ ਸੱਠ ਫੀਸਦੀ ਸਬਸਿਡੀ ਦੇਵੇਗੀ।
ਅੱਜ ਉਹਨਾਂ ਨੇ ਕਿਹਾ ਕਿ ਪੰਜਾਬ ਅੰਦਰ ਨੱਬੇ ਹਜ਼ਾਰ ਜਿਹੜੇ tubewell ਖੇਤੀਬਾੜੀ ਵਾਲੇ ਪੰਪ ਨੇ, ਇਹਨਾਂ ਦੇ ਉੱਤੇ ਸੂਰਜੀ ਊਰਜਾ ਭਾਵ ਸੌਰ ਊਰਜਾ ਦੇ ਪੈਨਲ ਲਾਏ ਜਾਣਗੇ। ਮੈਂ ਇਹ ਗੱਲ ਉੱਨੀ ਸੌ ਅਠਾਨਵੇਂ ਨੜਿਨਵੇਂ ਤੋਂ ਕਹਿੰਦਾ ਆ ਰਿਹਾ, ਜਿੰਨੀ ਸਬਸਿਡੀ ਟਿਊਬਵੈੱਲਾਂ ਦੇ ਉੱਤੇ ਦਿੱਤੀ ਜਾ ਚੁੱਕੀ ਹੈ, ਉਨੇ ਪੈਸਿਆਂ ਤੋਂ ਅੱਧੇ ਪੈਸਿਆਂ ਦੇ ਵਿੱਚ ਇਹ ਪੈਨਲ ਲੱਗ ਜਾਂਦੇ, ਕਿਸਾਨ ਦੀ ਬਿਜਲੀ ਵੀ ਮੁਫਤ ਹੁੰਦੀ, ਉਹਦਾ ਖਰਚਾ ਵੀ ਨਹੀਂ ਸੀ ਹੁੰਦਾ। ਤਿੰਨ ਸੌ ਸਤਾਰਾਂ ਸਕੂਲਾਂ 'ਚ ਇੱਕ ਦਸ਼ਮਲਵ ਅੱਠ ਮੈਗਾਵਾਟ ਦੀ ਸਮਰੱਥਾ ਵਾਲੇ ਐਸ ਪੀ ਵੀ ਪਲਾਂਟ ਲਾਏ ਜਾ ਰਹੇ ਨੇ ਔਰ ਇਹ ਸਾਰੇ ਦਾ ਸਾਰਾ ਕੰਮ ਪੰਜਾਬ ਦੀ ਸਰਕਾਰ ਨੇ ਪੰਜਾਬ ਰਾਜ ਬਿਜਲੀ ਨਿਗਮ ਨੂੰ ਸੌਂਪਿਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਇੱਕ ਪਾਸੇ ਕਿਸਾਨ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰਾਂ ਦੇ ਉੱਤੇ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਮੰਤਰੀ ਨੇ Aman Arora, ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਜਲਦ ਹੀ ਨੱਬੇ ਹਜ਼ਾਰ ਸੋਲਰ ਪਲਾਂਟ ਲੈ ਕੇ ਆਵੇਗੀ ਤੇ ਜਿਹਦੇ ਉੱਤੇ ਸੱਠ ਫੀਸਦੀ ਸਬਸਿਡੀ ਦੇਵੇਗੀ। ਇਸ ਖਬਰ ਦੀ ਜਾਣਕਾਰੀ ਮੇਰੇ ਨਾਲ ਸਾਂਝੀ ਕਰਨਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ?
ਵਿਧਾਨ ਸਭਾ ਦਾ ਪੰਜਾਬ ਦੀ ਦਾ ਸੈਸ਼ਨ ਚੱਲ ਰਿਹਾ ਹੈ। ਨਵਿਆਉਣਯੋਗ ਊਰਜਾ ਉਹਦੇ ਮੰਤਰੀ ਨੇ Aman Arora, ਅੱਜ ਉਹਨਾਂ ਨੇ ਕਿਹਾ ਕਿ ਪੰਜਾਬ ਅੰਦਰ ਨੱਬੇ ਹਜ਼ਾਰ ਜਿਹੜੇ tubewell ਖੇਤੀਬਾੜੀ ਵਾਲੇ ਪੰਪ ਨੇ, ਇਹਨਾਂ ਦੇ ਉੱਤੇ ਸੂਰਜੀ ਊਰਜਾ ਭਾਵ ਸੌਰ ਊਰਜਾ ਦੇ ਪੈਨਲ ਲਾਏ ਜਾਣਗੇ, ਉਹ ਸੂਰਜੀ ਊਰਜਾ ਦੇ ਨਾਲ ਚੱਲਣਗੇ। ਸਾਢੇ ਚੌਦਾਂ ਲੱਖ ਕੁੱਲ tubewell ਹੈ ਜਿੱਥੇ ਮੋਟਰਾਂ ਲੱਗੀਆਂ ਨੇ, ਉਹ ਮੋਟਰਾਂ ਸੂਰਜੀ ਊਰਜਾ ਦੇ ਨਾਲ ਚੱਲਣਗੀਆਂ, ਭਾਵ ਬਿਜਲੀ ਬੋਰਡ ਨੂੰ ਰਾਹਤ ਮਿਲੇਗੀ। ਸੱਠ ਪ੍ਰਤੀਸ਼ਤ ਕਿਸਾਨ ਨੂੰ ਸਬਸਿਡੀ ਦੇਵੇਗੀ ਪੰਜਾਬ ਦੀ ਸਰਕਾਰ। ਜਿਹੜੀ ਇਹ ਪੰਜਾਬ ਊਰਜਾ ਵਿਕਾਸ ਏਜੰਸੀ ਆ ਪੇਡਾ, ਇਹ ਮੁਹੱਈਆ ਕਰਾਏਗੀ। ਉਹਨਾਂ ਕਿਹਾ ਕਿ ਪਹਿਲੇ ਪੜਾਅ ਦੇ ਵਿੱਚ ਵੀਹ ਹਜ਼ਾਰ ਤੇ ਦੂਜੇ ਪੜਾਅ ਦੇ ਵਿੱਚ ਸੱਤਰ ਹਜ਼ਾਰ।
ਸੱਠ ਪ੍ਰਤੀਸ਼ਤ ਭਾਵ ਜੇ ਪੈਨਲ ਦੇ ਉੱਤੇ ਮੰਨ ਲਓ ਵੀਹ ਹਜ਼ਾਰ ਰੁਪਇਆ ਲੱਗਦਾ ਹੈ ਤਾਂ ਕਿਸਾਨ ਅੱਠ ਹਜ਼ਾਰ ਲਾਏਗਾ, ਬਾਰਾਂ ਹਜ਼ਾਰ ਸਰਕਾਰ ਸਬਸਿਡੀ ਦੇਵੇਗੀ। ਆ ਜਿਹੜੀ ਗੱਲ ਅੱਜ ਤੁਰੇ ਹੈ, ਮੈਂ ਇਹ ਗੱਲ ਉੱਨੀ ਸੌ ਅਠਾਨਵੇਂ ਨੜਿਨਵੇਂ ਤੋਂ ਕਹਿੰਦਾ ਆ ਰਿਹਾ, ਜਿੰਨੀ ਸਬਸਿਡੀ tubewell ਆਂ ਦੇ ਉੱਤੇ ਦਿੱਤੀ ਜਾ ਚੁੱਕੀ ਹੈ, ਉਨੇ ਪੈਸਿਆਂ ਤੋਂ ਅੱਧੇ ਪੈਸਿਆਂ ਦੇ ਵਿੱਚ ਇਹ ਪੈਨਲ ਲੱਗ ਜਾਂਦੇ, ਕਿਸਾਨ ਦੀ ਬਿਜਲੀ ਵੀ ਮੁਫਤ ਹੁੰਦੀ, ਉਹਦਾ ਖਰਚਾ ਵੀ ਨਹੀਂ ਸੀ ਹੋਣਾ, ਉਹਨਾਂ ਨੂੰ ਕੁੰਡੀ ਲਾਉਣ ਦੀ ਵੀ ਲੋੜ ਨਹੀਂ ਸੀ ਪੈਣੀ। ਚਲੋ ਜੇ ਇਹ ਸਰਕਾਰ ਜਾਗੀ ਹੈ, ਦੇਰ ਨਾਲ ਜਾਗੀ ਹੈ, ਇਹ ਕਦਮ ਚੰਗਾ ਹੈ। ਔਰ ਨਾਲ ਸਰਕਾਰ ਸਮਾਂ ਬੱਧ ਕਰਦੇ ਵੀ ਕਿੰਨੇ ਚਿਰ 'ਚ, ਛੇ ਮਹੀਨਿਆਂ 'ਚ, ਸਾਲ 'ਚ। ਸੋ ਇਹ ਚੰਗਾ ਕਦਮ ਮੰਨਿਆ ਜਾਊਗਾ, ਇਹਦੇ ਨਾਲ ਸਬਸਿਡੀ ਮਿਲੂਗੀ। ਤੁਸੀਂ ਜਿਹੜੀਆਂ ਮੁਫਤ ਦੀਆਂ ਰਿਉੜੀਆਂ ਵੰਡਦੇ ਹੋ, ਉਹਦੀ ਥਾਂ ਤੇ ਆਹ ਸਬਸਿਡੀਆਂ ਦੇ ਦਿਓ। ਨਾਲ ਹੀ ਇੱਕ ਸਵਾਲ ਪੁੱਛ ਲਿਆ ਸਾਡੇ ਗੁਆਂਢੀ ਵਿਧਾਨ ਸਭਾ ਹਲਕੇ ਦੇ ਐਮਐਲਏ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹ ਕਹਿੰਦੇ ਲੱਗਦੇ ਹੱਥ ਸਕੂਲਾਂ ਬਾਰੇ ਵੀ ਦੱਸ ਦਿਓ। ਉਹ ਕਹਿੰਦੇ ਕਿ ਸਰਕਾਰੀ ਸਕੂਲਾਂ 'ਚ ਪਝੱਤਰ ਕਿਲੋਵਾਟ ਦੀ ਸਮਰੱਥਾ ਵਾਲੇ ਪੰਦਰਾਂ ਸੋਲਰ ਜਿਹੜੇ ਛੱਤ ਤੇ ਪੀਵੀ ਚੈਨਲ ਪਹਿਲਾਂ ਹੀ ਲਾਏ ਜਾ ਚੁੱਕੇ ਨੇ ਤੇ ਕੁਝ ਹੋਰ ਸਕੂਲਾਂ ਦੇ ਉੱਤੇ ਵੀ ਇਹ ਲਾਏ ਜਾਣਗੇ। ਉਹਨਾਂ ਦਾ ਕਹਿਣਾ ਸੀ ਕਿ ਹਸਪਤਾਲਾਂ, ਸਕੂਲਾਂ, ਸਰਕਾਰੀ ਸੰਸਥਾਵਾਂ ਤੇ ਉੱਨੀ ਦਸ਼ਮਲਵ ਸੱਤ ਅੱਠ ਚਾਰ ਮੈਗਾਵਾਟ ਤੇਤੀ ਸੌ ਪਚਵੰਜਾ ਇਹ ਸੌਰ ਊਰਜਾ ਦੇ ਪਲਾਂਟ ਲਾਏ ਗਏ ਨੇ। ਤਿੰਨ ਸੌ ਸਤਾਰਾਂ ਸਕੂਲਾਂ 'ਚ ਇੱਕ ਦਸ਼ਮਲਵ ਅੱਠ ਮੈਗਾਵਾਟ ਦੀ ਸਮਰੱਥਾ ਵਾਲੇ ਐਸਪੀਵੀ ਪਲਾਂਟ ਲਾਏ ਜਾ ਰਹੇ ਨੇ ਔਰ ਇਹ ਸਾਰੇ ਦਾ ਸਾਰਾ ਕੰਮ ਪੰਜਾਬ ਦੀ ਸਰਕਾਰ ਨੇ ਪੰਜਾਬ ਰਾਜ ਬਿਜਲੀ ਨਿਗਮ ਨੂੰ ਸੌਂਪਿਆ ਹੈ। ਮੈਂ ਸਮਝਦਾ ਕਿ ਜੇ ਅਠਾਨਵੇਂ ਛਿਆਨਵੇਂ ਤੋਂ ਸ਼ੁਰੂ ਕੀਤਾ ਹੁੰਦਾ ਤਾਂ ਹੁਣ ਤੱਕ ਇਹ ਸਾਰੇ ਦੇ ਸਾਰੇ, ਹਾਂ ਇੱਕ ਚੀਜ਼ ਕਿਸਾਨ ਨੂੰ ਇਹਦੇ ਵਿੱਚ ਦੇਖਣਾ ਪਵੇਗਾ ਕਿ ਟਰਾਂਸਫਾਰਮਰ ਚੋਰੀ ਹੋ ਰਹੇ ਨੇ, ਇਹ ਚੋਰੀ ਵਾਲੇ ਮਾਮਲਿਆਂ ਨੂੰ ਕਿਵੇਂ ਨਜਿੱਠਣਾ ਹੈ? ਰਾਤ ਨੂੰ ਮੋਟਰਾਂ ਤੇ ਕੋਈ ਰਾਖੀ ਤਾਂ ਕਰਦਾ ਨਹੀਂ, ਉਹ ਚੀਜ਼ਾਂ ਦੇਖਣ ਦੀ ਜ਼ਰੂਰਤ ਪਵੇਗੀ।
ਜੀ, ਸੋ ਖਬਰ ਦੀ ਜਾਣਕਾਰੀ ਦੇ ਵਿੱਚ ਐਨਾ ਇੱਕ ਹੋਰ ਨਵੀਂ ਤਾਜ਼ਾ ਖਬਰ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।